ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਿਹੜੀਆਂ ਵੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੀਆਂ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਜ਼ਰੂਰ ਭਰਦੇ ਨੇ। ਕਿਉਂਕਿ ਖਾਲਸਾ ਜੀ, ਕਈ ਵਾਰ ਆਪਾਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਾਠ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਆਪਣੇ ਮਨ ਦੇ ਅੰਦਰ ਸ਼ਰਧਾ ਭਾਵਨਾ ਨਹੀਂ ਹੁੰਦੀ। ਸਭ ਤੋਂ ਪਹਿਲਾਂ ਆਪਾਂ ਆਪਣੇ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਬਣਾ ਕੇ ਰੱਖਣੀ ਹੈ। ਜਿਸ ਦਿਨ ਆਪਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨਾਂ ਤੇ ਸ਼ਰਧਾ ਭਾਵਨਾ ਬਣ ਗਈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਦੀ ਹੱਡਬੀਤੀ ਖਾਲਸਾ ਜੀ ਇੱਕ ਭੈਣ ਦੀ ਹੈ, ਜਿਹੜੀ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਨ ਲੱਗੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੱਸਦੇ ਨੇ ਉਹਨਾਂ ਦੇ ਕੋਲ ਤਿੰਨ ਬੱਚੇ ਨੇ, ਪਰ ਜਿਹੜਾ ਉਹਨਾਂ ਦਾ ਹਸਬੈਂਡ ਸੀ ਉਹ ਸ਼ਰਾਬ ਬਹੁਤ ਪੀਂਦਾ ਸੀ ਤੇ ਥੋੜ੍ਹੀ ਬਹੁਤ ਕਹਿੰਦੇ ਸਾਡਾ ਦਿਹਾੜੀ ਤੇ ਹੀ ਗੁਜ਼ਾਰਾ ਚੱਲਦਾ ਸੀ। ਦੋ ਬੇਟੀਆਂ ਤੇ ਇੱਕ ਬੇਟਾ ਸੀ। ਭੈਣ ਕਹਿੰਦੇ ਕਿ ਮੈਂ ਲੋਕਾਂ ਦਾ ਕੰਮ ਕਰਕੇ ਕਹਿੰਦੇ ਆਪਣਾ ਗੁਜ਼ਾਰਾ ਕਰਦੀ ਸੀ, ਜਿਵੇਂ ਲੋਕਾਂ ਦੇ ਘਰਾਂ ਦੇ ਵਿੱਚ ਕਹਿੰਦੇ ਮੈਂ ਝਾੜੂ ਪੋਚੇ ਲਗਾਉਣੇ, ਕਈ ਵਾਰ ਕਹਿੰਦੇ ਮੈਂ ਰੋਟੀ ਦਾ ਕੰਮ ਕਰਨਾ, ਇਸ ਤਰ੍ਹਾਂ ਕਹਿੰਦੇ ਥੋੜ੍ਹਾ ਬਹੁਤ ਕੰਮ ਕਰਕੇ ਮੈਂ ਪੈਸੇ ਬਣਾਉਣੇ ਤੇ ਉਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਗੁਜ਼ਾਰਾ ਚੱਲਦਾ ਸੀ ਤੇ ਜਾਂ ਬੱਚਿਆਂ ਦੇ ਸਕੂਲ ਦੀ ਫੀਸ ਨੇ ਮੈਂ ਕੱਢਦੀ ਸੀ। ਹਸਬੈਂਡ ਸੀ ਜਿਹੜਾ ਕਹਿੰਦੇ ਉਹ ਬਹੁਤ ਦਾਰੂ ਪੀਂਦਾ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਵੀ ਬਹੁਤ ਜਾਂਦੀ ਸੀ, ਪਾਠ ਕਹਿੰਦੇ ਮੈਂ ਨਹੀਂ ਸੀ ਕਦੇ ਕੀਤਾ ਕਿਉਂਕਿ ਕਹਿੰਦੇ ਮੇਰੇ ਕੋਲ ਸਮਾਂ ਹੀ ਨਹੀਂ ਸੀ ਹੁੰਦਾ। ਇਸ ਤਰ੍ਹਾਂ ਖਾਲਸਾ ਜੀ ਸਮਾਂ ਲੰਘਦਾ ਜਾਂਦਾ ਹੈ। ਭੈਣ ਕਹਿੰਦੇ ਕਿ ਬੱਚੇ ਵੀ ਵੱਡੇ ਹੋ ਜਾਂਦੇ ਨੇ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਨੇ, ਕਹਿੰਦੇ ਕਿ ਉਹਨਾਂ ਦੀਆਂ ਜ਼ਰੂਰਤਾਂ ਵੀ ਪੂਰੀਆਂ ਕਰਨੀਆਂ ਹੁੰਦੀਆਂ ਨੇ। ਕਹਿੰਦੇ ਉਹਨਾਂ ਦੀਆਂ ਹੋਰ ਜਿਵੇਂ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਵੱਧ ਜਾਂਦੀਆਂ ਨੇ। ਪਹਿਲਾਂ ਛੋਟੇ ਹੁੰਦੇ ਸੀ, ਕਹਿੰਦੇ ਛੋਟੀਆਂ ਕਲਾਸਾਂ ਦੇ ਵਿੱਚ ਤੇ ਗੁਜ਼ਾਰਾ ਚੱਲ ਜਾਂਦਾ। ਕਹਿੰਦੇ ਜਦੋਂ ਬੱਚਿਆਂ ਦੀ 8th 10th ਦੀ ਕਲਾਸ ਹੁੰਦੀ, ਕਹਿੰਦੇ ਉਦੋਂ ਮੇਰੇ ਤੋਂ ਗੁਜ਼ਾਰਾ ਨਹੀਂ ਸੀ ਹੁੰਦਾ ਕਰਦਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿਣਾ ਕਿ ਤੂੰ ਕੋਈ ਕੰਮ ਕਰ ਲਾ, ਜਾਂ ਕੋਈ ਦਿਹਾੜੀ ਤੇ ਚਲਾ ਜਾ। ਤੇ ਕਹਿੰਦੇ ਉਹਨੇ ਮੇਰੇ ਨਾਲ ਕੁੱਟਮਾਰ ਕਰਨੀ, ਜਿਹੜੇ ਥੋੜ੍ਹੇ ਬਹੁਤ ਪੈਸੇ ਕਹਿੰਦੇ ਮੇਰੇ ਕੋਲ ਹੋਣੇ, ਉਹ ਵੀ ਕਹਿੰਦੇ ਮੇਰੇ ਨਾਲ ਲੜ ਕੇ ਮੇਰੇ ਤੋਂ ਲੈ ਕੇ ਤੇ ਦਾਰੂ ਪੀ ਲੈਣੀ। ਭੈਣ ਦੱਸਦੇ ਕਹਿੰਦੇ ਕਿ ਸਾਡੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਸੀ, ਕਈ ਵਾਰ ਕਹਿੰਦੇ ਸਾਡੇ ਘਰ ਦੇ ਵਿੱਚ ਰੋਟੀ ਵੀ ਨਹੀਂ ਸੀ ਪੱਕਦੀ। ਕਹਿੰਦੇ ਬਹੁਤ ਬੁਰੇ ਹਾਲਾਤ ਹੁੰਦੇ ਸੀ, ਅਸੀਂ ਰੋਟੀ ਤੋਂ ਬਿਨਾਂ ਹੀ ਸੌ ਜਾਂਦੇ ਸੀ। ਭੈਣ ਕਹਿੰਦੇ ਕਿ ਇੱਕ ਦਿਨ ਸਮਾਂ ਆਉਂਦਾ ਹੈ ਵੀ ਜਦੋਂ ਕਹਿੰਦੇ ਕਿ ਪਿੰਡ ਦੇ ਵਿੱਚ ਮੈਂ ਕੰਮ ਕਰਨ ਜਾਂਦੀ ਹਾਂ ਕਿਸੇ ਦੇ ਘਰ, ਕਹਿੰਦੇ ਉਹਨਾਂ ਦੇ ਘਰ ਦੇ ਨਾਲ ਜੋ ਘਰ ਹੁੰਦਾ ਹੈ ਉਹ ਸਾਡੇ ਪਿੰਡ ਦੇ ਗ੍ਰੰਥੀ ਸਾਹਿਬਾਨਾਂ ਦਾ ਘਰ ਹੁੰਦਾ ਹੈ। ਜੋ ਬਾਬਾ ਜੀ ਹੁੰਦੇ ਨੇ ਗ੍ਰੰਥੀ, ਉਹਨਾਂ ਦਾ ਹੁੰਦਾ ਹੈ। ਕਹਿੰਦੇ ਉਹਨਾਂ ਨੇ ਵੀ ਆਪਣੇ ਘਰ ਦੇ ਵਿੱਚ ਕਿਸੇ ਨੂੰ ਕੰਮ ਤੇ ਲਗਾਉਣਾ ਸੀ। ਕਹਿੰਦੇ ਉਹਨਾਂ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਭੈਣ ਕਹਿੰਦੇ ਮੈਂ ਕੰਮ ਕਰਦੀ ਸੀ, ਉਹਨਾਂ ਨੂੰ ਕਿਹਾ ਹੋਇਆ ਸੀ ਕਿ ਜੋ ਤੁਹਾਡਾ ਬੇਟੀ ਕੰਮ ਕਰਦੀ ਏ ਵੀ ਉਹਨੂੰ ਪੁੱਛ ਕੇ ਦੇਖਿਓ ਵੀ ਜੇ ਉਹ ਸਾਡਾ ਵੀ ਕੰਮ ਕਰਨ ਲੱਗ ਜਾਵੇ। ਭੈਣ ਕਹਿੰਦੇ ਕਿ ਮੈਂ ਉਹਨਾਂ ਦੇ ਘਰੇ ਗਈ ਤੇ ਉਹਨਾਂ ਦੇ ਨਾਲ ਸਾਰੀ ਗੱਲਬਾਤ ਕੀਤੀ ਤੇ ਉਹਨਾਂ ਦਾ ਕੰਮ ਕਰਨਾ ਵੀ ਕਹਿੰਦੇ ਮੈਂ ਸ਼ੁਰੂ ਕਰ ਦਿੱਤਾ। ਕਹਿੰਦੇ ਜਿਵੇਂ ਮੈਂ ਉਹਨਾਂ ਦੇ ਘਰੇ ਕੰਮ ਕਰਨ ਜਾਣਾ ਤੇ ਮੈਨੂੰ ਉਹਨਾਂ ਨੇ ਪੁੱਛਣਾ ਸਾਰਾ। ਕਹਿੰਦੇ ਕਈ ਵਾਰ ਉਹਨਾਂ ਨੇ ਮੈਨੂੰ ਰੋਟੀ ਵੀ ਆਪਣੇ ਘਰੋਂ ਦੇ ਦੇਣੀ, ਕੱਪੜੇ ਵੀ ਦੇਣੇ, ਫਰੂਟ, ਕਹਿੰਦੇ ਜਿੰਨੀ ਹੈਲਪ ਹੋ ਸਕੇ ਵੀ ਉਹਨਾਂ ਨੇ ਮੇਰੀ ਕਰਨੀ, ਮੇਰੇ ਬੱਚਿਆਂ ਦੀਆਂ ਫੀਸਾਂ ਵੀ ਭਰਨੀਆਂ। ਕਹਿੰਦੇ ਪਰ ਇੱਕ ਦਿਨ ਮੈਂ ਬੈਠੀ ਬਹੁਤ, ਕਹਿੰਦੇ ਉਸ ਦਿਨ ਮੈਂ ਦੁਖੀ ਸੀ। ਕਹਿੰਦੇ ਉਹਨਾਂ ਦੇ ਘਰੇ ਮੈਂ ਕਾਫੀ ਰੋਈ। ਕਹਿੰਦੇ ਜਿਹੜੇ ਬਾਬਾ ਜੀ ਸੀ ਗ੍ਰੰਥੀ, ਉਹਨਾਂ ਨੇ ਕਿਹਾ ਵੀ ਤੂੰ ਇਸ ਤਰ੍ਹਾਂ ਨਾ ਕਰਿਆ ਕਰ ਧੀਏ, ਤੂੰ ਪਾਠ ਕਰਿਆ ਕਰ। ਭੈਣ ਕਹਿੰਦੇ ਕਿ ਮੈਂ ਬਾਬਾ ਜੀ ਨੂੰ ਕਿਹਾ ਕਿ ਮੇਰੇ ਕੋਲ ਸਮਾਂ ਨਹੀਂ ਹੁੰਦਾ ਪਾਠ ਕਰਨ ਦਾ, ਕਿ ਮੈਂ ਕਿਹੜੇ ਸਮੇਂ ਪਾਠ ਕਰਾਂ, ਵੀ ਮੈਂ ਲੋਕਾਂ ਦੇ ਕੰਮ ਕਰਕੇ ਪੈਸੇ ਥੋੜ੍ਹੇ ਬਹੁਤ ਇਕੱਠੇ ਕਰਦੀ ਹਾਂ, ਉਹਦੇ ਨਾਲ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਹਾਂ। ਤਾਂ ਉਹ ਭੈਣ ਕਹਿੰਦੇ ਕਿ ਜਿਹੜੇ ਗ੍ਰੰਥੀ ਬਾਬਾ ਜੀ ਸੀਗੇ, ਉਹਨਾਂ ਦੀ ਜਿਹੜੀ ਕਹਿੰਦੇ ਵਾਈਫ ਸੀ, ਉਹਨਾਂ ਦੀ ਘਰ ਵਾਲੀ ਸੀ, ਉਹ ਕਹਿੰਦੇ ਕਿ ਤੂੰ ਪਾਠ ਨਹੀਂ ਕਰ ਸਕਦੀ, ਪਰ ਤੂੰ ਮਾਲਾ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਤਾਂ ਕਰ ਸਕਦੀ ਹੈ। ਕਹਿੰਦੇ ਤੂੰ ਉਹ ਕਰਿਆ ਕਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆ ਘਰ ਦੇ ਵਿੱਚ, ਤੇ ਉਸ ਫੋਟੋ ਦੇ ਅੱਗੇ ਤੂੰ ਜੋਤ ਜਗਾਇਆ ਕਰ ਤੇ ਹਰ ਰੋਜ਼ ਕਹਿੰਦੇ ਬੈਠ ਕੇ ਤੇ ਇੱਕ ਮਾਲਾ 108 ਮਣਕਿਆਂ ਵਾਲੀ ਲੈ ਆ, ਉਹ ਮਾਲਾ ਫੇਰਿਆ ਕਰ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਨੂੰ ਉਹਨਾਂ ਨੇ ਦੱਸਿਆ ਜੋ ਬਾਬਾ ਜੀ ਸੀ ਉਹਨਾਂ ਦੀ ਘਰਵਾਲੀ ਨੇ, ਤੇ ਕਹਿੰਦੇ ਉਹਨਾਂ ਨੇ ਕਿਹਾ ਕਿ ਤੂੰ ਸਵੇਰੇ ਜੋਤ ਜਗਾਉਣਾ ਚਾਹੁੰਦੀ ਆ ਸਵੇਰੇ ਜਗਾ ਲਾ, ਸ਼ਾਮ ਨੂੰ ਜਗਾਉਣਾ ਚਾਹੁੰਦੀ ਆ ਸ਼ਾਮ ਨੂੰ।
ਪਰ ਤੂੰ ਇੱਕ ਵਾਰ ਇਸ ਤਰ੍ਹਾਂ ਕਰਕੇ ਦੇਖ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰ, ਬਾਬਾ ਜੀ ਜ਼ਰੂਰ ਤੇਰੀ ਅਰਦਾਸ ਬੇਨਤੀ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੇਰੀ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇੱਕ ਹੀ ਅਰਦਾਸ ਬੇਨਤੀ ਸੀ ਕਿ ਬਾਬਾ ਜੀ, ਮੇਰਾ ਜਿਹੜਾ ਘਰ ਵਾਲਾ ਹੈ ਉਹ ਦਾਰੂ ਛੱਡ ਕੇ ਕੰਮ ਤੇ ਲੱਗ ਜਾਵੇ ਤੇ ਸਾਡਾ ਕੋਈ ਸੋਹਣਾ ਗੁਜ਼ਾਰਾ ਚੱਲਣ ਲੱਗ ਜਾਵੇ। ਭੈਣ ਕਹਿੰਦੇ ਕਿ ਮੈਂ ਉਹਨਾਂ ਦੇ ਘਰੇ ਕੰਮ ਲੱਗੀ। ਕਹਿੰਦੇ ਹੌਲੀ ਹੌਲੀ ਕਰਕੇ ਮੈਂ ਮਾਲਾ ਤੇ ਮੂਲ ਮੰਤਰ ਦਾ ਜਾਪ ਸ਼ੁਰੂ ਕੀਤਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆਈ। ਕਹਿੰਦੇ ਉਹ ਫੋਟੋ ਦੇ ਅੱਗੇ ਮੈਂ ਜੋਤ ਜਗਾਉਣੀ ਸ਼ਾਮ ਦੇ ਸਮੇਂ। ਕਹਿੰਦੇ ਸਵੇਰ ਦੇ ਸਮੇਂ ਟਾਈਮ ਨਹੀਂ ਹੁੰਦਾ ਸੀ, ਬੱਚਿਆਂ ਨੂੰ ਸਕੂਲ ਭੇਜਣਾ, ਕੰਮ ਕਰਨੀ, ਤੇ ਰਹਿਰਾਸ ਦੇ ਸਮੇਂ ਕਹਿੰਦੇ ਮੈਂ ਜੋਤ ਜਗਾਉਣੀ। ਕਹਿੰਦੇ ਹਰ ਰੋਜ਼ ਮੈਂ ਮੂਲ ਮੰਤਰ ਦਾ ਪਾਠ ਕਰਨਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ, ਜੋਤ ਜਗਾਉਣੀ। ਜਗਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਹਰ ਰੋਜ਼ ਇਹੀ ਅਰਦਾਸ ਕਰਨੀ ਕਿ ਬਾਬਾ ਜੀ, ਮੇਰਾ ਜਿਹੜਾ ਘਰ ਵਾਲਾ ਹੈ ਉਹ ਦਾਰੂ ਛੱਡ ਕੇ ਕੰਮ ਤੇ ਲੱਗ ਜਾਵੇ ਤੇ ਸਾਡਾ ਕੰਮ ਸੋਹਣਾ ਚੱਲ ਪਵੇ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਮਹੀਨਾ, ਡੇਢ ਮਹੀਨੇ, 2 ਮਹੀਨੇ ਲਗਾਤਾਰ ਅਰਦਾਸ ਬੇਨਤੀ ਕਰਕੇ ਮੂਲ ਮੰਤਰ ਦਾ ਪਾਠ ਕਰਦੀ ਰਹੀ, ਜੋਤ ਜਗਾਉਂਦੀ ਰਹੀ। ਤੇ ਭੈਣ ਦੱਸਦੇ ਕਿ ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਪੂ ਜੀ ਦੀ ਐਸੀ ਕਿਰਪਾ ਹੁੰਦੀ ਹੈ, ਕਹਿੰਦੇ ਕਿ ਜਿਹੜਾ ਮੇਰਾ ਘਰ ਵਾਲਾ ਹੈ ਉਹ ਦਾਰੂ ਵੀ ਛੱਡ ਜਾਂਦਾ ਹੈ ਤੇ ਉਹਨੂੰ ਕਹਿੰਦੇ ਭੱਠੇ 'ਤੇ ਜੋਬ ਮਿਲ ਜਾਂਦੀ ਹੈ। ਭੱਠੇ 'ਤੇ ਕਹਿੰਦੇ ਉਹਨੂੰ ਇੰਨਾ ਸੋਹਣਾ ਕੰਮ ਮਿਲਦਾ ਹੈ, ਕਹਿੰਦੇ ਕਈ ਵਾਰ ਤਾਂ ਉਹਨੂੰ ਦਿਨ ਰਾਤ ਕੰਮ ਮਿਲ ਜਾਂਦਾ ਹੈ ਤੇ ਕਹਿੰਦੇ ਸੈਲਰੀ ਵੀ ਬਹੁਤ ਸੋਹਣੀ ਮਿਲ ਜਾਂਦੀ ਹੈ। ਕਹਿੰਦੇ ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ। ਉਹ ਭੈਣ ਦੱਸਦੇ ਕਿ ਮੈਨੂੰ ਅੱਜ 2.5-3 ਸਾਲ ਹੋ ਗਏ ਆ, ਕਹਿੰਦੇ ਮੈਂ ਹਜੇ ਵੀ ਜੋਤ ਜਗਾ ਕੇ ਉਵੇਂ ਮੂਲ ਮੰਤਰ ਦਾ ਪਾਠ ਕਰਦੀ ਹਾਂ। ਕਹਿੰਦੇ ਪਹਿਲਾਂ ਸਾਡੇ ਕੋਲ ਕੋਈ ਕਮਰਾ ਨਹੀਂ ਸੀ ਹੈਗਾ, ਅਸੀਂ ਕਿਸੇ ਦੇ ਘਰ ਦੇ ਵਿੱਚ ਬੈਠੇ ਸੀ। ਕਹਿੰਦੇ ਅਸੀਂ ਹੁਣ ਥੋੜ੍ਹੀ ਜਿਹੀ ਜਗ੍ਹਾ ਲੈ ਕੇ ਦੋ ਆਪਣੇ ਕਮਰੇ ਵੀ ਪਾਏ ਨੇ ਤੇ ਬੱਚਿਆਂ ਦੀ ਵੀ ਵਧੀਆ ਪੜ੍ਹਾਈ ਚੱਲਦੀ ਹੈ। ਤੇ ਕਹਿੰਦੇ ਮੇਰੇ ਘਰ ਵਾਲੇ ਨੇ ਉਸ ਤੋਂ ਬਾਅਦ ਵਿੱਚ ਕਦੇ ਵੀ ਦਾਰੂ ਨਹੀਂ ਪੀਤੀ। ਕਹਿੰਦੇ ਸਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇਸ ਤਰ੍ਹਾਂ ਕਹਿੰਦੇ ਆਪਣੀ ਕਿਰਪਾ ਕਰਕੇ ਮੇਰਾ ਜਿਹੜਾ ਘਰ ਵਾਲਾ ਸੀ ਉਹ ਸ਼ਰਾਬ ਪੀਂਦਾ ਸੀ, ਉਹਦੀ ਦਾਰੂ ਵੀ ਦੂਰ ਹੋਈ, ਕੰਮ 'ਤੇ ਵੀ ਲੱਗਿਆ ਤੇ ਸਾਡੇ ਘਰ ਦੇ ਵਿੱਚ ਬਰਕਤ ਵੀ ਕਹਿੰਦੇ ਬਹੁਤ ਰਹਿੰਦੀ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਹਿੰਦੇ ਕਿਰਪਾ ਦੇ ਨਾਲ ਥੋੜ੍ਹੀ ਚੀਜ਼ ਵੀ ਬਹੁਤੇ ਦਿਨ ਚੱਲ ਜਾਂਦੀ ਹੈ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾ ਕੇ ਉਸ ਭੈਣ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ ਸ਼ਰਧਾ ਭਾਵਨਾ ਬਣਾ ਕੇ ਰੱਖੀ ਤਥਾ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਦਾ ਜਿਹੜਾ ਘਰ ਵਾਲਾ ਸੀ ਉਹ ਦਾਰੂ ਪੀਣੀ ਛੱਡ ਕੇ ਕੰਮ ਤੇ ਲੱਗ ਗਿਆ ਤੇ ਉਹਨਾਂ ਦੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਖੁਸ਼ੀ ਆ। ਵਾਹਿਗੁਰੂ ਦੀ ਕਿਰਪਾ ਦੇ ਸਦਕਾ ਭੈਣ ਕਹਿੰਦੀ ਕਿ ਸਭ ਕੁਝ ਵਧੀਆ ਹੈ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਜੇ ਆਪਾਂ ਸ਼ਰਧਾ ਭਾਵਨਾ ਬਣਾ ਕੇ ਰੱਖੀਏ, ਸ਼ਰਧਾ ਭਾਵਨਾ ਬਣਾ ਕੇ ਇੱਕ ਦੇ ਹੋ ਕੇ ਰਹੀਏ, ਅਰਦਾਸ ਬੇਨਤੀ ਕਰੀਏ, ਸੇਵਾ ਸਿਮਰਨ ਕਰੀਏ, ਸਭ ਤੋਂ ਵੱਡੀ ਭਰੋਸਾ ਰੱਖੀਏ, ਤਾਂ ਜ਼ਰੂਰ ਅਰਦਾਸ ਬੇਨਤੀ ਪੂਰੀ ਹੁੰਦੀ ਹੈ। ਸੋ ਖਾਲਸਾ ਜੀ, ਸੀ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾ ਕੇ ਉਸ ਭੈਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ। ਸੋ ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਦੇ ਕਾਰਜ ਸਫਲ ਕਰਨੇ, ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।